Mukerian ਚ ਟਿੱਪਰ ਦੀ ਲ.ਪੇਟ ਵਿੱਚ ਆਉਣ ਕਾਰਨ ਮਾਂ ਸਮੇਤ 6 ਸਾਲ ਦੀ ਬੱਚੀ ਦੀ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਉੱਥੇ ਹੀ ਇਸ ਹਾਦਸੇ ਵਿੱਚ ਬੱਚੀ ਦਾ ਪਿਓ ਵੀ ਜ਼ਖਮੀ ਹੋ ਗਿਆ ਹੈ, ਜਿਸ ਨੂੰ ਕਿ ਇਲਾਜ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ। ਮੁੱਢਲੀ ਜਾਣਕਾਰੀ ਵਿੱਚ ਸਾਹਮਣੇ ਆਇਆ ਹੈ ਕਿ Mukerian ਤਲਵਾੜਾ ਮਾਰਗ ਤੇ ਅੱਡਾ ਦਗਨ ਨਜ਼ਦੀਕ ਬਾਬਾ ਵਡਭਾਗ ਸਿੰਘ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਮੋਟਰਸਾਈਕਲ ਤੇ ਸਵਾਰ ਪਰਿਵਾਰ ਨੂੰ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ, ਜਿਸ ਵਿੱਚ ਮੋਟਰਸਾਈਕਲ ਸਵਾਰ ਦੀ ਪਤਨੀ ਸਮੇਤ 6 ਸਾਲ ਦੀ ਬੱਚੀ ਦੀ ਟਰੱਕ ਹੇਠਾਂ ਆਉਣ ਕਾਰਨ ਮੌਤ ਹੋ ਗਈ ਹੈ। ਮੋਟਰਸਾਈਕਲ ਚਾਲਕ ਵਿਅਕਤੀ ਨੂੰ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ ਹੈ। ਮੋਟਰਸਾਈਕਲ ਸਵਾਰ ਪਰਿਵਾਰ ਗੁਰਦਾਸਪੁਰ ਦੇ ਪਿੰਡ ਬੋਟਰ ਜੱਟਾਂ ਦਾ ਰਹਿਣ ਵਾਲਾ ਹੈ। ਬਾਈਕ ਚਾਲਕ ਮ੍ਰਿਤਕ ਮਹਿਲਾ ਦੇ ਪਤੀ ਨੇ ਦੱਸਿਆ ਕਿ ਉਹ ਸੜਕ ਕਿਨਾਰੇ ਖੜਾ ਹੋਣ ਲੱਗਾ ਸੀ ਤਾਂ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਉਸ ਦੀ ਪਤਨੀ ਤੇ 6 ਸਾਲ ਦੀ ਬੱਚੀ ਨੂੰ ਟਰੱਕ ਨੇ ਦੜਲ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਕੀ ਹਾਦਸੇ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਹਾਦਸਾ ਕਿਸ ਕਾਰਨ ਹੋਇਆ ਹੈ, ਜਿਸ ਨੂੰ ਲੈ ਕੇ ਪੁਲਿਸ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ।
ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ।
ਕਿਹੜਾ ਆਪਣੇ ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਗੁਰਦਾਸਪੁਰ।
ਅੱਛਾ ਜੀ, ਅੱਜ ਘਟਨਾ ਹੋਈ ਹੈ, ਕੀ
ਘਟਨਾ ਇਹ ਹੋਈ ਹੈ ਜੀ, ਆਪਾਂ ਗਏ ਸੀਗੇ ਬਾਬਾ ਵਡਭਾਗ ਸਿੰਘ ਦੇ ਦਰਸ਼ਨ ਕਰਨ ਵਾਸਤੇ ਔਰ ਉਹ ਤੋਂ ਵਾਪਸੀ ਕਰ ਰਹੇ ਸੀ। ਸਾਰੀ ਵਾਪਸੀ ਕਰਕੇ ਤੇ ਇੱਥੇ ਪਹੁੰਚੇ ਤੁਹਾਡੇ ਇਹ ਆਪਣੇ Mukerian ਏਰੀਆ ਦੇ ਲਾਗੇ ਸਾਗੇ। ਬਸ ਇੱਥੇ ਪਤਾ ਨਹੀਂ, ਮਤਲਬ ਕਿ ਮੈਂ ਤੇ ਪਿੱਛੇ ਹੀਗਾ ਤੇ ਇਹ ਮੇਰੇ ਅੱਗੇ ਚੱਲ ਰਿਹਾ ਸੀ ਤੇ ਪਤਾ ਨਹੀਂ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ, ਮੋਟਰਸਾਈਕਲ ਦੇ ਨਾਲ ਮੋਟਰਸਾਈਕਲ ਟਕਰਾਇਆ ਜਾਂ ਟਿੱਪਰ ਥੱਲੇ ਆਏ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ।
ਜਿਹਨਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਹੋ?
ਮੇਰੇ ਚਾਚਾ ਜੀ ਗਏ।
ਇੱਕ ਬੇਟੀ ਗੁੜੀਆ ਦੀ ਮੌਤ ਹੋਈ ਹੈ, ਉਹ?
ਉਹ ਉਹਨਾਂ ਦੀ ਮੇਰੀ ਭੈਣ ਹੀ ਸੀਗੀ, ਮੇਰੇ ਚਾਚਾ ਦੀ ਗੁੜੀਆ ਸੀਗੀ ਉਹ।
ਆਪਣਾ?
ਰਵੀ ਕੁਮਾਰ।
ਰਵੀ ਕੁਮਾਰ, ਕਿੱਥੋਂ ਜੀ ਤੁਸੀਂ?
ਜ਼ਿਲ੍ਹਾ ਗੁਰਦਾਸਪੁਰ, ਪਿੰਡ ਬੌਪੜੀ ਜੱਟਾਂ।
ਅੱਛਾ ਜੀ, ਕੀ ਹੋਇਆ ਸੀਗਾ ਆਪਣੇ ਨਾਲ?
ਮੈਂ ਖਲੋਤੇ ਦਾ ਸੀ ਥੋੜਾ ਜਿਹਾ, ਬਿਲਕੁਲ ਮੱਠਾ ਮੱਠਾ ਹੀ ਪਤਾ ਰੋਕੇ ਕਰਦਾ ਸੀ, ਟਰੱਕ ਲਿਆ ਕੇ ਮਾਰਤਾ ਮੇਰੇ ਸਿੱਧਾ ਹੀ।
ਅੱਛਾ ਜੀ, ਕਿਸੇ ਹੋਰ ਬਾਈਕ ਨਾਲ ਵੀ ਤੁਹਾਡਾ ਐਕਸੀਡੈਂਟ ਹੋਇਆ?
ਨਹੀਂ, ਹੋਰ ਬਾਈਕ ਨਾਲ ਨਹੀਂ, ਟਰੱਕ ਨਾਲ ਹੋਇਆ ਇਹ।
ਟਰੱਕ ਨਾਲ ਹੋਇਆ ਜੀ?
ਉੱਥੇ ਹੀ ਲੱਗੇਦਾ ਟਰੱਕ।
ਅੱਛਾ ਜੀ, ਤੇ ਤੁਹਾਡੇ ਨਾਲ ਕੌਣ ਕੌਣ ਸੀਗਾ ਜੀ?
ਮੇਰੇ ਨਾਲ ਮੇਰੀ ਘਰ ਦੀ, ਮੇਰੀ ਇੱਕ 6 ਸਾਲ ਦੀ ਕੁੜੀ ਆ ਮੇਰੀ ਇੱਕ।
ਹਾਂਜੀ, ਤੇ ਵਾਈਫ ਤੁਹਾਡੀ ਦਾ ਕੀ ਨਾਮ ਸੀਗਾ?
ਮੁਸਕਾਨ।
ਓਕੇ ਜੀ, ਤੇ ਬੱਚੀ ਦਾ?
ਬੱਚੀ ਦਾ ਨਾਂ ਹਰਮਨ। ਹਰਮਨ।
ਹਰਮਨ।
ਉਹ ਨਹੀਂ ਲੱਭੇ ਕਰਦੀ, ਪਤਾ ਨਹੀਂ ਕੌਣ ਲੈ ਗਿਆ ਉਹਨੂੰ। ਉਹ ਕੁੜੀ ਸਹਿਮੀ ਗਈ ਦੀ ਆ ਮੇਰੇ ਹਿਸਾਬ ਨਾਲ। ਉਹ ਕੁੜੀ ਦਾ ਪਤਾ ਲੱਗਣਾ ਚਾਹੀਦਾ ਕਿਹਨੇ ਕਿਹਨੇ ਖੜੀ ਆ ਕੁੜੀ ਮੇਰੀ, ਉਹਦਾ ਨਹੀਂ ਪਤਾ ਲੱਗੇ ਕਰਦਾ ਬਚੀ ਆ ਜਾਂ ਨਹੀਂ ਬਚੀ।
ਓਕੇ ਜੀ। ਠੀਕ ਹੈ ਜੀ।
ਉਹਦਾ ਪਤਾ ਹੋਣਾ ਚਾਹੀਦਾ ਮੇਰੇ ਰਿਸ਼ਤੇਦਾਰਾਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਬਾਬੇ ਤੋਂ ਆਉਂਦੇ।
ਓਕੇ ਜੀ, ਬਾਬਾ ਵਡਭਾਗ ਸਿੰਘ ਦੇ?
ਹਾਂਜੀ।
ਓਕੇ ਜੀ।
ਸਰ, ਜਿਹੜਾ ਅੱਜ ਐਕਸੀਡੈਂਟ ਹੋਇਆ, ਕੀ ਹੈ ਪੂਰਾ ਮਾਮਲਾ ਜੀ?
ਇਹ ਮੋਟਰਸਾਈਕਲ ਦੋਵਾਂ ਦਾ ਐਕਸੀਡੈਂਟ ਹੋਇਆ ਜੀ। ਇੱਕ ਮੋਟਰਸਾਈਕਲ ਵਾਲੇ ਆ ਰਹੇ ਸੀ, ਬਾਬਾ ਬੁਢਾ ਤੋਂ ਮੱਥਾ ਟੇਕ ਕੇ ਆ ਰਹੇ ਸੀ, ਉਹਨੂੰ ਰਵੀ ਕੁਮਾਰ ਚਲਾ ਰਿਹਾ ਸੀ, ਉਹਦੀ ਨਾਲ ਵਾਈਫ ਸੀ, ਨਾਲ ਉਹਦੀ ਬੇਟੀ ਸੀ। ਦੂਜਾ ਮੋਟਰਸਾਈਕਲ ਜਿਹੜਾ Mukerian ਸਾਈਡ ਤੋਂ ਆ ਰਿਹਾ ਸੀ, ਦੋਨਾਂ ਦਾ ਐਕਸੀਡੈਂਟ ਹੋਣ ਕਰਕੇ ਜਿਹੜਾ ਐਕਸੀਡੈਂਟ ਹੋਇਆ ਵਾ। ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ, ਜਿਹੜਾ ਰਵੀ ਕੁਮਾਰ ਦਾ ਮੋਟਰਸਾਈਕਲ, ਉਹਦੀ ਵਾਈਫ ਤੇ ਉਹਦੀ ਬੇਟੀ ਸੀ, ਉਹ ਥੱਲੇ ਡਿੱਪੇ। ਉਹ ਡਿੱਗਣ ਦੇ ਨਾਲ ਟਿੱਪਰ ਥੱਲੇ ਉਹਦੀ ਬੇਟੀ ਆ ਗਈ, ਜਿਹਦੀ ਉਹਦੀ ਮੌਤ ਹੋ ਗਈ। ਉਹਦੀ ਜਿਹੜੀ ਵਾਈਫ ਦੀ ਵੀ ਮੌਤ ਹੋ ਚੁੱਕੀ ਸੀ।